ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਸ਼ੁਰੂ ਕਰ ਲਈਏ ਬੂਰੀ ਤੋਂ ਹੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ, ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਉਣਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ।
ਤੇ ਅੱਜ ਵੈਰਾਈਟੀ ਸਾਰੀ ਤੋਕੜ ਗੱਭਣ ਤੇ ਬੂਰੀ ਵੀ ਆ ਤੇ ਬੱਚੇ ਵਾਲੀ ਸਾਰੀਆਂ।
ਸਾਰੀ ਹੈਗੀ, ਹਾਂਜੀ। ਹਾਂਜੀ ਵੀਰ ਜੀ, ਮੈਂ ਇੱਕ ਮਿੰਟ ਕਰਦਾ, ਵੀਡੀਓ ਬਣਾਉਣ ਡਿਆ, ਮੈਂ ਲਾਉਣਾ।
ਤੇ ਸ਼ੁਰੂਆਤ ਜਿਹੜੀ ਆ ਬੂਰੀ ਤੋਂ ਹੀ ਕਰਨੀ ਆ ਆਪਾਂ।
ਹਾਂਜੀ।
ਕਿੰਨਾ ਹੀ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਕੋਲ ਹੈਗਾ ਜੀ ਸਾਢੇ ਛੇ ਕਿਲੋ ਲੀਟਰ ਵਾਲਾ।
ਅੱਛਾ, ਤੇ ਬੱਚਾ ਹੈਗਾ ਇਹਦਾ?
ਡੇਢ ਬੱਚਾ ਨਹੀਂ, ਡੇਢ ਮਹੀਨਾ ਬਣੀ ਨਹੀਂ ਹੋਇਆ, ਚੈੱਕ ਪਾਸ ਨਹੀਂ ਹੋਈ ਹੈ।
ਠੀਕ ਹੈ ਜੀ।
ਡੇਢ ਮਹੀਨਾ ਘਰ ਵਾਲਾ ਤਾਂ ਤੇ ਭਾਈ ਕਰ ਦੂ ਚੈੱਕ ਤੇ ਕਰਾ ਲਈ, ਪਰ ਆਪਾਂ ਕਰਾਈ ਨਹੀਂ ਗੱਲ ਦੀ।
ਤੋਰੋ ਫਿਰ ਇੱਕ ਵਾਰੀ ਨੂੰ।
ਏਦਾਂ ਇਹ ਨਹੀਂ ਕੋਈ ਭਾੜਾ ਪਾਉਣਾ ਵਾ, ਏਦਾਂ ਥਾਪੀ ਮਾਰ ਕੇ ਥੱਲੇ ਬਹਿ ਜਾਣਾ ਕੋ, ਏਦਾਂ ਹੀ ਬਸ।
ਠੀਕ ਹੈ ਜੀ।
ਆਹੋ, ਏਦਾਂ ਹੀ ਸੀਲ ਹੈ, ਏਦਾਂ ਹੀ।
ਠੀਕ ਹੈ। ਕਿੰਨਾ ਪੱਕਾ ਦੁੱਧ ਹੈਗਾ ਇਹਦੇ ਕੋਲ?
ਕਾ ਭਾਈ ਛੇ ਕਿਲੋ ਦੁੱਧ ਦਾ ਪੱਕਾ ਹੈਗਾ, ਪੱਕਾ ਲੀਟਰ ਵਾਲਾ ਜੀ।
ਛੇ ਕਿਲੋ ਪੱਕਾ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹਾਂ, ਐਵੇਂ ਅਸੀਂ ਵੱਧ ਕਹਿ ਲਈਏ ਛੇ ਕਿਲੋ ਦੀ।
ਬਾਕੀ ਹੈਗੀ ਜਿਹੜੀ ਬੂਰੀ ਆ,
ਕੱਦ ਕਾਠ ਵੀ ਠੀਕ ਆ।
ਥਣ ਵੀ ਚੰਗੇ ਗੈਪ ਤੇ ਆ। ਬਾਕੀ ਕੱਦ ਕਾਠ ਦੀ ਚੰਗੀ ਆ ਉਤਰਾ। ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਲਾਗੇ ਤੋਂ।
ਭਰਾ ਨਾ ਆ ਵੇਖੋ ਗੱਲ।
ਠੀਕ ਹੈ ਜੀ। ਤੇ
ਦੁੱਧ ਸੱਜਰ ਨੇ ਤੇਰਾਂ ਚੌਦਾਂ ਕਿਲੋ ਭਰਿਆ ਜੀ।
ਠੀਕ ਆ।
ਹਾਂ, ਡੇਢ ਮਹੀਨਾ ਬਣੀ ਨੂੰ ਹੋਇਆ ਜੀ ਇਹਨੂੰ, ਪਰ ਆਪਾਂ ਚੈੱਕ ਨਹੀਂ ਜੀ ਕਰਾਈਏ।
ਤੇ ਮੁੱਲ ਫਿਰ ਇਹਦਾ ਜਾਇਜ਼ ਆ।
ਛੋਟਾ ਜਿਹਾ ਮੁੱਲ
ਇਹ ਆ ਵੀ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੇ।
ਪੰਤਾਲੀ ਹਜ਼ਾਰ ਦੇ ਦਈਏ,
ਘਰ ਦੀ ਵਿੱਚ ਛੋਟ ਛਾੜ ਤਰਤਾਲੀ ਹਜ਼ਾਰ ਦੀ।
ਤਰਤਾਲੀ ਦੇ ਦਈਏ ਜੀ। ਹਾਂ, ਮਾਨਤਾਨ ਕਰ ਦਾਂਗੇ, ਫੋਨ ਵੀਰ ਲਾਵੇ ਕੋਈ ਕਰ ਦਾਂਗੇ।
ਕਿ ਮੌਕੇ ਤੇ ਹੋਰ ਕਰ ਦੋਗੇ ਥੋੜਾ ਬਹੁਤ? ਕੋ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਇੱਕ ਵਾਰੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀਰ ਜੀ ਆਈ ਪਰਸੋਂ ਦੀ ਆਪਣੇ ਕੋਲ।
ਠੀਕ ਹੈ।
ਦੁੱਧ ਕੋਲ ਅੱਠ ਕਿਲੋ ਸੀ, ਪਰ ਇਹਨੇ ਸਾਡੇ ਕੋਲ ਦਿਲ ਦੁਲ ਨਹੀਂ ਲਾਇਆ ਤੇ ਥੋੜਾ ਕੁ ਮਾੜਾ ਟੀਕਾ ਲਾ ਕੇ ਮਾੜਾ ਗਾੜੀ ਖਲਾਉਣਾ ਪੈਂਦਾ ਜੀ।
ਅੱਛਾ, ਠੀਕ ਆ।
ਮਿਲਦੀ ਟੀਕੇ ਦੇ ਜੀ, ਮਾੜਾ ਗਾੜੀ ਖਲਾਉਣਾ ਪੈਂਦਾ।
ਅੱਛਾ,
ਉਹਨਾਂ ਦਾ ਪਾੜੀ ਮਿਲ ਪਹਾੜੀ ਦੀ ਮਿਲਦੀ ਸੀ, ਪਰ ਸਾਡੇ ਕੋਲ ਮਾੜਾ ਕੀਤਾ ਜੀ ਨੇ।
ਠੀਕ ਹੈ। ਤੇ ਦੁੱਧ ਕਿੰਨਾ ਹੋਣਾ?
ਦੁੱਧ ਅੱਠ ਕਿਲੋ ਮੈਂ ਘਰੋਂ ਚੋ ਲਿਆ, ਪਰ ਮੇਰੇ ਕੋਲ ਹੁਣ ਸਾਢੇ ਪੰਜ ਛੇ ਕਿਲੋ ਦੁੱਧ ਜੀ।
ਠੀਕ ਹੈ ਜੀ।
ਹਾਂ, ਕਿਸੇ ਦੇ ਘਰ ਜਾ ਕੇ ਭਾਈ ਦਿਹਾੜੀ ਡੰਗ ਨੇ ਕਰਨਾ ਜੀ, ਫਿਰ ਕਿਸੇ ਉੱਪਰ ਥਾਂ ਜਾ ਕੇ ਬਾਕੀ ਉਹਦਾ ਸਾਡੇ ਕੋਲ ਹੁਣ ਡਿਆ ਵੀ ਉਹਦਾ ਖਲੋਣਾ ਕੋ ਮਾੜਾ ਮੋਟਾ ਏਦਾਂ ਡਿਆ ਵੀ ਮਿਲਣਾ ਵੇ।
ਤੋਰ ਦੋ ਫਿਰ ਇਹਨੂੰ। ਠੀਕ ਹੈ। ਬਾਕੀ ਇਹ ਆ ਵੀ ਜਿੱਥੇ ਟਿਕ ਗਈ।
ਆਹ ਵੇਖੋ ਏਦਾਂ ਇਹਦਾ ਧਿਆਨ ਹੈ।
ਠੀਕ ਹੈ। ਬਾਕੀ ਜਿੱਥੇ ਟਿਕ ਗਈ ਤੇ ਫਿਰ ਦੁੱਧ ਤੇ ਵੀ ਆ ਜਾਊਗੀ।
ਹਾਂ, ਅੱਠ ਕੋਲ ਤਾਂ ਸਾਡੇ ਕੋਲ ਦੁੱਧ ਆ ਗਈ, ਦਿਹਾੜੀ ਡੰਗ ਕਿਸੇ ਦੇ ਘਰ ਜਾ ਕੇ ਘਟਣਾ ਘਟਣਾ ਫਿਰ ਭਾਈ।
ਠੀਕ ਆ। ਤੇ ਫਿਰ ਜਿਹੜਾ ਵਾ ਇਹਨੇ ਮਿਲ ਵੀ ਇਸ ਤਰ੍ਹਾਂ ਹੀ ਪੈਣਾ ਵਾ।
ਹਾਂਜੀ, ਆਹ ਵੇਖੋ ਏਦਾਂ ਗਾਲੀ ਪੈ ਗਈ ਹੈ, ਵੇਖੋ ਏਦਾਂ ਹੀ ਮਿਲ ਪੈਣਾ ਸਾਡੇ ਕੋਲ।
ਠੀਕ ਹੈ।
ਦਿਹਾੜੀ ਕੇ ਸਾਡੇ ਕੋਲ ਕੀਤਾ ਖਰਾਬ ਟੀਕਾ ਲਵਾਇਆ ਵਾ। ਆਹ ਵੇਖੋ
ਮਤਲਬ ਦੋ ਚਾਰ ਡੰਗ ਜਿਹੜਾ ਘਰੇ ਅਗਲੇ ਦੇ ਬੰਨੇ ਜਾ ਕੇ ਕਰ ਸਕਦੀ ਹੈ।
ਦੱਸਿਆ ਚੰਗਾ ਤਾਂ ਮੁੜ ਕੇ ਫਿਰ ਕੋਈ ਵੀਰ ਕਵੇ ਲੈ ਭਾਈ ਮਿਲਦੀ ਨਹੀਂ ਜੇ, ਦਿਹਾੜੀ ਡੰਗ ਨੇ ਕਰਨਾ ਪਹਾੜੀ ਦੇ ਮਿਲਦੀ ਉਸੇ ਭਾਵੇਂ ਮਿਲ ਪਏ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਕੱਦ ਕਾਠ ਦੀ ਚੰਗੀ ਉੱਚੀ ਆ ਤਰ੍ਹਾਂ, ਥਣ ਵੀ ਚੰਗੇ ਗੈਪ ਤੇ ਲੱਗਾ।
ਬੜੀ ਖੁੱਲੀ ਉਦਾਂ ਰਾਜੀ ਹੈ।
ਠੀਕ ਹੈ, ਕੱਦ ਕਾਠ ਜਿਹੜਾ ਇਹਦਾ।
ਆ ਵੇਖੋ, ਸਾਡੇ ਕੋਲ ਨਹੀਂ ਇਹਨੇ ਕਰਨਾ। ਵੇਖੋ ਸਾਡੇ ਕੋਲ, ਆ ਵੇਖੋ, ਇਹ ਦੇਖੋ, ਇਦਾਂ ਹੀ ਮੈਂ ਰੱਸਾ ਸੁੱਟ ਦੋ ਉੱਤੇ।
ਠੀਕ ਹੈ,
ਕਿਸੇ ਦੇ ਘਰ ਜਾ ਕੇ ਨਹੀਂ ਦਿਹਾੜੀ ਡੰਗ ਕਰਨਾ ਹੀ ਕਰਨਾ। ਵੇਖੋ ਇੱਧਰ ਦੇਖੋ,
ਠੀਕ ਹੈ, ਚਲੋ ਲੈ ਜਾ ਫਿਰ।
ਆ ਵੇਖ ਲਓ, ਇੱਧਰ ਦੀ ਮਾਰ ਬਾਹਰੋਂ ਮਰਿਆ ਬੰਨੇ ਵੀ
ਆਹ ਦੇਖ ਸਕਦੇ।
ਕੋਈ ਰੱਸਾ ਨਹੀਂ, ਕੋਈ ਪਹਾੜਾ ਨਹੀਂ ਸਾਡੇ ਕੋਲ। ਹੁਣ ਕਿਸੇ ਦੇ ਘਰ ਭਾਈ ਦਿਹਾੜੀ ਡੰਗ ਕਰ ਸਕਦੀ ਜਾ ਕੇ ਹੁਣ
ਹਾਂਜੀ ਹਾਂਜੀ।
ਇਹਨੂੰ ਵੱਧ ਤੋਂ ਸੂਈ ਨੂੰ ਇਹ ਭਾਈ ਮਹੀਨੇ ਤੋਂ ਲੱਗ ਜਾ ਕੇ ਮਹੀਨੇ ਟਾਈਮ ਹੋਇਆ ਇਹ, ਜ਼ਿਆਦਾ ਟਾਈਮ ਨਹੀਂ ਕੋਈ ਸੂਈ ਇਹ।
ਤੇ ਇਹਦਾ ਮੁੱਲ?
ਇਹ ਭਾਈ ਫੰਡਰਾਂ ਦੇ ਭਾਈ ਸਮਝੋ ਤੁਸੀਂ, ਚਾਲੀ ਹਜ਼ਾਰ ਦੀ ਫੰਡਰ ਆ ਇਹ, ਸੈਂਤੀ ਹਜ਼ਾਰ ਅਠੱਤੀ ਦੀ ਇਹ ਦੇ ਦਾਂ ਬਤਾਲੀ ਹਜ਼ਾਰ ਦੀ।
ਅੱਛਾ। ਹਾਂਜੀ ਹਾਂਜੀ।
ਹਾਂ ਨਾ ਹਾਂ, ਪਰ ਪੈਸੇ ਜੋ ਮੈਨੂੰ ਘਾਟਾ ਹੀ ਰਿਹਾ ਹੀ ਹੁੰਦਾ।
ਬਤਾਲੀ ਹਜ਼ਾਰ ਦੀ। ਬਾਕੀ ਮੌਕੇ ਤੇ ਕਰ ਦੋ। ਅੱਛਾ
ਨਵੇਂ ਪੁਰਾਣੇ ਕਰਨ ਵਾਲਾ ਹਿਸਾਬ ਹੋਣਾ, ਪੈਸੇ ਨਾਲ ਪੈਸੇ ਵਟਾਉਣ ਵਾਲਾ ਕੀ ਆ, ਘਟਾਉਣ ਵਾਲਾ ਹਿਸਾਬ ਹੀ ਜੀ।
ਅੱਛਾ। ਬਾਕੀ ਇਹ ਆ ਬਸ ਕੋਈ ਫੋਨ ਲਾਵੇ ਇੱਕ ਵਾਰੀ, ਅੱਜ ਵੇਲ ਕਰਨੀ ਸਾਰੀ।
ਫੋਨ ਲਾਵੇ ਦੇ ਦਾਂਗੇ ਮਾਨਤਾਨ ਵੇਲ ਕਰਨਾ। ਪਰ ਇੰਨੇ ਦੀ ਭਾਈ ਦੋ ਨੰਬਰ ਜੀ ਪੈਂਤੀ ਛੱਤੀ ਹਜ਼ਾਰ ਸੈਂਤੀ ਹਜ਼ਾਰ ਦੀ ਫੰਡਰ ਆ,
ਤੇ ਬਤਾਲੀ ਚੋਂ ਕਰ ਦੇਣਾ ਹੋਰ ਮਾਨਤਨ।
ਕਰ ਦਾਂਗੇ ਚਾਲੀ ਹਜ਼ਾਰ ਦੀ ਭਾਈ ਪੂਰੇ ਦੇ ਦਾਂਗੇ ਵੀ।
ਚਲੋ ਬਾਕੀ। ਅੱਛਾ, ਪੂਰੇ ਚਾਲੀ ਦੀ।
ਹਾਂ,
ਠੀਕ ਹੈ ਜੀ। ਤੇ ਹੁਣ ਆ ਗਈ ਇਹ ਤੋਕੜ ਗੱਭਣ ਜੇ,
ਚੈੱਕ ਪਾਸ ਹੋਈ ਚੌਂ ਮਹੀਨਿਆਂ ਦੀ। ਮੇਰੇ ਘਰੋਂ ਬੁੱਕ ਕਰਾ ਲਏ, ਬੇਸ਼ੱਕ ਪੰਜਾਂ ਦਿਨਾਂ ਤੱਕ ਆਪਣੀ ਗਰੰਟੀ ਹੁੰਦੀ ਹੈ, ਪਰ ਘੱਟ ਹੀ ਆਪਾਂ ਉਦਾਂ ਨੇ, ਪਰ ਫਿਰ ਵੀ ਪੰਜ ਦਿਨ ਤੱਕ।
ਚੈੱਕ ਪਾਸ ਚਾਰ ਮਹੀਨੇ।
ਮੁੜ ਕੇ ਮੇਰੀ ਭਾਈ ਕੋਈ ਗਰੰਟੀ ਨਹੀਂ ਹੈ।
ਅੱਛਾ, ਠੀਕ ਆ।
ਕਿਸੇ ਦੇ ਘਰ ਖਾਲੀ ਨਿਕਲ ਆਵੇ, ਕਿਰਾਏ ਸਮੇਤ ਆਪਾਂ ਕਿਰਾਇਆ ਦੇ ਕੇ ਲੱਦ ਕੇ ਲਿਆਵਾਂਗੇ।
ਤੇ ਦੁੱਧ ਕਿੰਨਾ ਜੇ?
ਦੋ ਚਾਰ ਕੋ ਚਾਰ ਦੋ ਚਾਰ ਕੋ ਵੀ ਪੰਜ ਛੇ ਕਿਲੋ ਹੀ ਅਗਲਾ ਲੱਪਾ ਹੀ ਲੱਗ ਗਈ, ਇਹਨੇ ਵੀ ਕੱਖ ਅੱਧਾ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ।
ਇੱਕ ਅੱਜ ਕੋ ਤੂੜੀ ਆ, ਇੱਕ ਡੰਗਰ ਹੁੰਦਾ ਪੱਕੇ ਹੋਣ ਫਿਰ ਤੇ ਹੁੰਦਾ ਵਾ। ਨਵੇਂ ਪੁਰਾਣੇ ਤਾਂ ਆਉਂਦੇ ਰਹਿੰਦੇ, ਕੋਈ ਚੱਲ ਗਿਆ, ਕੋਈ ਆ ਗਿਆ, ਫਿਰ ਜੀ ਜੀ ਵੀ ਨਹੀਂ ਆਉਂਦੀਆਂ ਲਾਉਂਦੀਆਂ ਨੇ।
ਹਾਂਜੀ, ਠੀਕ ਆ। ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ ਭਾਜੀ ਦਸ ਹਜ਼ਾਰਾਂ ਕੋਲ ਦਿੰਦੀ ਰਹੀ ਜਾਵੇ, ਪੰਦਰਾਂ ਸੋਲਾਂ ਕਿਲੋ ਕਹਿ ਦਈਏ, ਇਹ ਨਾਲ ਆਰਾਮ ਨਾਲ ਦਿੰਦੀ ਰਹੀ ਹੈ। ਆ ਵੇਲੇ ਲੱਪਾ ਜਿਹਾ ਲੱਗ ਗਿਆ ਕਿੱਦਾਂ ਉਹ ਦੋ ਦਿਨ ਕੋਈ ਸ਼ਾਮ ਤੋਂ ਬਾਹਰ ਹੀ ਸਾਡੇ ਕੋਲ ਜੀ ਨੇ ਘਰ ਦੀ ਝੋਟੀ ਜੀ ਨਹੀਂ ਲਾਇਆ ਨੇ ਸਾਡੇ ਕੋਲ ਆਣ ਕੇ।
ਠੀਕ ਹੈ ਜੀ। ਬਾਕੀ ਥਾਣਾ ਦੇਖ ਸਕਦੇ ਇਹਦੇ ਵੀ ਲਾਗੇ ਦਾ।
ਜਿੱਥੇ ਟੇਕੀ ਦੇ ਡੰਗ
ਥੋੜੀ ਜਿਹੀ ਗਾੜੀ ਕਰਿਓ ਵੀਰ ਜੀ।
ਥਣਾ 'ਚ ਭਾਈ ਕੋ ਪੂਰ ਛੱਟਾ ਕੋ ਹੋਵੇ, ਘਾਟ ਵਾਧੂ ਆਪਣੀ ਜ਼ਿੰਮੇਵਾਰੀ ਦੀ।
ਠੀਕ ਹੈ ਜੀ, ਲੈ ਜਾਓ ਜੀ।
ਦੁੱਧ ਵੀ ਕਿਸੇ ਦੇ ਘਰ ਕਿਸੇ ਘਰ ਜਾ ਕੇ ਘਰ ਸਕਦੀ ਅੱਧਾ ਕਿਲੋ।
ਬਾਕੀ ਪੂਰੀ ਰੱਜੀ ਨਹੀਂ ਹੈ, ਜਿਸ ਤਰ੍ਹਾਂ ਜੀ ਨਹੀਂ ਲਾਇਆ ਇਹਨੇ।
ਭਾਈ ਮੈਂ ਜੀ ਲਾਉਣੀ, ਦਿਲ ਨਹੀਂ ਲਾਉਣੀ ਜੇ। ਚੌ ਮਹੀਨੇ ਚੈੱਕ ਪਾਸ ਜੇ, ਦੋ ਚਾਰ ਦਿਨ ਉੱਧਰ ਉੱਧਰ ਹੋ ਜਾਣ, ਉਹਦੀ ਨਹੀਂ ਗੱਲ ਮੈਂ ਕਰਦਾ।
ਤੇ ਇਹਦਾ ਮੁੱਲ ਫਿਰ?
ਤੇ ਦੇ ਦਈਏ ਪੰਤਾਲੀ ਦੀ, ਚੁਤਾਲੀ ਹਜ਼ਾਰ ਦੀ ਭਾਜੀ ਇਹ ਵੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂ ਨਾ ਹੀ ਹਾਂ, ਬਾਕੀ ਮੌਕੇ ਚਲੋ ਮਾਨਤਾਨ ਕਰਾਂਗੇ ਇਹਦਾ ਵੀ।
ਅੱਛਾ, ਚੁਤਾਲੀ ਹਜ਼ਾਰ ਦੀ। ਠੀਕ ਹੈ ਜੀ। ਚਲੋ ਉਹਦੇ ਮੌਕੇ ਤੇ ਹੋ ਹੀ ਜਾਊਗਾ।
ਹਾਂ, ਜਾਂ ਕਿਸੇ ਆਲ ਨੇ ਦੁੱਧ ਜਿਹੜਾ ਚਾਰ ਤਿੰਨ ਚਾਰ ਕਿਲੋ ਦੇਣਾ, ਪੰਜ ਦੇਈ ਜਾਣਾ, ਗਰਮੀ 'ਚ ਫਿਰ ਸੂਪਣਾ ਨੇ।
ਠੀਕ ਹੈ। ਗਾਂ ਇਹ ਆ ਵੀ ਗਰਮੀਆਂ 'ਚ ਇਹਨੇ ਫੇਰ ਸੱਜਰ ਹੋ ਜਾਣਾ ਵਾ, ਤੇ ਹੁਣ ਹਲੇ ਵੀ ਇਹਨੇ ਦੁੱਧ ਦਾ ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਵਾ।
ਹਾਂ, ਅੱਛਾ,
ਹੁਣ ਇੱਕ ਹੋਰ ਆ ਛੋਟੇ ਸਿੰਗ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ।
ਦੇਖੋ ਦੁੱਧ ਚਾਰ ਕਿਲੋ ਜੀ।
ਇਹ ਬਣੀ ਗਾਂ ਕਿ ਨਹੀਂ?
ਇਹ ਵੀ ਬਣੀ ਹੈਗੀ, ਚੈੱਕ ਕੋਈ ਵੀ ਨਹੀਂ ਹੋਈ ਆਪਣੇ ਕੋਲ, ਚੈੱਕ ਕਰਾਇਆ ਇਹੋ ਗੱਲ, ਇਹੋ ਜਦੋਂ ਉੱਥੋਂ ਲਈ ਉਹ ਗੱਲ ਚੈੱਕ ਕਰਾਈ ਬਸ।
ਠੀਕ ਹੈ।
ਇੱਕੋ ਦੁੱਧ ਵੀ ਚਾਰ ਕਿਲੋ ਹੀ ਜੇ,
ਠੀਕ ਹੈ।
ਐਵੇਂ ਆਪਾਂ ਪੰਜ ਛੇ ਕਿਲੋ ਕਹਿ ਦਈਏ, ਇੰਨਾ ਹੀ ਲਾਓ ਤੁਸੀਂ।
ਤੇ ਆ ਥਣ ਤੇ ਦੇਖ ਸਕਦੇ ਜੀ ਲਾਗੇ ਦਾ।
ਬਣੀ ਇਹ ਵੀ ਹੈਗੀ ਜੇ, ਪਰ ਚੈੱਕ ਚੁੱਕ ਕੋਈ ਨਹੀਂ ਹੋਈ। ਇਹ ਕੱਲ ਆਈਆਂ ਵਾ, ਉਹ ਜਿਹੜੀ ਗੱਭਣੇ ਪਰਸੋਂ ਹੀ ਆਈ, ਉਹ ਪਰਸੋਂ ਚੱਕ ਵਾਲੀ।
ਠੀਕ ਹੈ।
ਮੁੜ ਕੇ ਨਾ ਇਹ ਡਾਕਟਰ ਸੱਦਿਆ ਨਾ ਚੋਏ। ਹਰਾ
ਤੇ ਇਹ ਕਿੰਨੇ ਦੀ ਫਿਰ ਜੈਸ ਨੂੰ?
ਛੱਤੀ ਦੇ ਦਾਂਗੇ ਵੀ, ਪੈਂਤੀ ਹਜ਼ਾਰ ਦੀ ਭਾਈ ਇਹ ਵੀ ਦੇ ਦਾਂਗੇ।
ਇਹ ਛੱਤੀ ਹਜ਼ਾਰ ਦੀ।
ਹਾਂ ਨਹੀਂ ਫਿਰ ਬੜਾ ਮੁੱਲ ਹੁਣ ਵੇਖ ਲਓ, ਹਿਸਾਬ ਨਾਲ ਫੰਡਰਾਂ ਵਾਲੇ ਮੁੱਲ ਕੀਤੇ ਅੱਜ।
ਅੱਛਾ, ਪੈਂਤੀ ਦੀ ਤੇ ਠੀਕ ਹੈ ਜੀ।
ਆਹੋ
ਬਾਕੀ ਇਹ ਆ ਕਿ ਕੋਈ ਫੋਨ ਲਾਵੇ, ਅੱਜ ਵੇਲ ਕਰ ਦੇਣੀ ਹੈ ਪੂਰੀ।
ਆਹੋ, ਇੰਨੇ ਦੀਆਂ ਅਸੀਂ ਹੁਣੇ ਸਦੀਏ ਨਾ ਕੋਈ ਕਿਸੇ ਨੂੰ ਹੁਣੇ ਸਦੀਏ ਦੋ ਨੰਬਰ 'ਚ ਹੁਣੇ ਧੜੇ ਦਾ ਧੜਾ ਸਾਰਾ ਫੜਾ ਦੀਦਾ ਇੱਕ ਮਿੰਟ 'ਚ।
ਹਾਂਜੀ। ਅੱਛਾ, ਠੀਕ।
ਆਹੋ, ਪਰ ਅਸੀਂ ਚਲੋ ਚੰਗੀ ਥਾਂ ਜਾਨ ਬਚ।
ਬਾਕੀ ਇਹ ਆ ਕਿ ਚਲੋ ਜਾਨ ਬਚ ਜੂਗੀ, ਕਿਤੇ ਚੰਗੀ ਜਗ੍ਹਾ ਚੱਲ ਜੂਗੀਆਂ।
ਹਾਂ, ਪਰ ਮੁੱਲ ਵੇਲੋ ਕੋਈ ਮੁੱਲ ਅੱਜ ਵੱਧ ਨਹੀਂ ਕੋਈ ਤਾਂ ਕੋਈ ਆਪਾਂ।
ਤੇ ਗਾਂ ਵੀ ਕਿੰਨੀਆਂ ਕਿ ਕਿਤੇ ਕੱਟੀਆਂ ਗਾਂ ਦੇ ਆ ਲੋਕੀ ਸਾਂਭਣ।
ਹਾਂ, ਫਿਰ
ਤੇ ਬਾਕੀ ਇਹ ਆ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ,
ਦੁੱਧ ਭਾਈ ਜਿਵੇਂ ਆਪਾਂ ਕਹਿੰਦੇ ਕੋ ਪੰਜ ਕਿਲੋ ਆ, ਕਿਸੇ ਕੋ ਚਾਰ ਕਿਲੋ ਆ, ਇਹ ਭਾਵੇਂ ਛੇ ਕਿਲੋ ਦੁੱਧ ਇਹਨਾਂ ਨੇ ਦੁੱਧ ਜਾਵੇ, ਅੱਠ ਨੌ ਕਿਲੋ ਆ, ਸੱਤ ਕਿਲੋ ਆ, ਕੰਮ ਨਹੀਂ ਹੈਗਾ ਇਹ।
ਹਾਂਜੀ, ਆਪਣੀ ਕੋ ਸਮਝਣਾ ਵੇਸ ਚ ਆ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੇ ਜੀ ਆਪਣੀ। ਜੇ ਕੋਈ ਵੀਰ ਦੂਰ ਦਾ ਵਾ, ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾਲੇ ਤੇ ਆਪਣੇ ਪਹਿਲਾਂ ਵੇਸ ਚ ਆ ਕੇ ਖੜਿਆ ਕਰੋ ਆਪਣੀ ਗਰੰਟੀ ਤੇ।